ਉਹ ਲਿਆਵਾਂਗੇ, ਪੱਟਾ ਲਿਆਵਾਂਗੇ।
ਤੇ ਪਹਿਲਾਂ ਖੜੇ ਸੀਗੇ।
ਮੌਕੇ ਵਾਲੇ ਜਿਹੜੇ ਮੌਕੇ ਤੇ ਹੈਗਾ ਯਾਰ ਉਹ ਬੰਦਾ।
ਹਾਂ, ਮੌਕੇ ਵਾਲੇ ਸੀਗੇ। ਅ, ਸਾਡੇ ਕੋਲ ਬਿਆਨ ਲਿਖਾਵਾ ਆਇਆ ਕਿ ਉਹ ਆਪਣੇ ਦੋਸਤਾਂ ਨਾਲ ਅ, ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਅ, ਉਹਨਾਂ ਨੇ ਗੱਡੀ ਰੋਕੀ ਸੀ ਆਲੀਕੇ ਰੋਡ ਤੇ, ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ। ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ, ਜਿਹੜੀ ਵਰਨਾ ਸੀ, ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ, ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਅ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ, ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਅ, ਦੂਸਰੀ ਗੱਡੀ ਵਿੱਚ ਮਾਰੀ ਹੈ। ਹਾਂਜੀ, ਇਹਦੇ ਵਿੱਚੋਂ ਭੁੱਕੀ ਚੂਰਾ ਪੋਸਤ ਸਾਨੂੰ ਬਰਾਮਦ ਹੋਈ ਹੈ, ਉਹ ਬਾਕੀ ਕਾਰਵਾਈ ਚੱਲ ਰਹੀ ਹੈ। ਇਹਨਾਂ ਵਿੱਚੋਂ ਦੋ ਜਾਣੇ ਜਿਹੜੇ ਰਿਟਸ ਗੱਡੀ ਵਿੱਚ ਸੀ, ਜਿਹੜੇ ਜਿਸ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਹੈ, ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ।